ਲੋਕ ਹਿੱਤ, ਲੋਕਾਂ ਦੀ ਆਵਾਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇਸ ਸੰਬੰਧ ਇਕੱਠੇ ਹੋਏ ਹਾਂ ਪਿੰਡ ਰਤੋਕੇ, ਸਾਡੀਆਂ ਚੌਂ ਪੰਜਾਂ ਪੰਚਾਇਤਾਂ ਦੇ ਜਿਹੜੇ ਕੱਲ੍ਹ ਨਾ ਇੱਥੇ ਭੁੱਲਰ ਸਾਹਿਬ ਹੁਣੀ ਆਏ ਨੇ ਤੇ ਕੱਲ੍ਹ ਉਹ ਇੱਥੇ ਸਰੋਪੇ ਪਾਏ ਗਏ ਨੇ ਤੇ ਉਹ ਬਦਨਾਮੀ ਕਰਕੇ ਗਏ ਨੇ ਵੀ ਇਹ ਅਕਾਲੀ ਦਲ ਦੇ ਬੰਦੇ ਤੇ ਦੂਜੇ ਬੰਦੇ ਆਏ ਨੇ, ਵੀ ਘਰ 40 ਘਰ ਟੁੱਟ ਕੇ ਆ ਗਏ, ਇੰਨੇ ਆ ਗਏ ਆ। ਇੱਥੇ ਕੋਈ ਵੀ ਕਿਸੇ ਪਾਰਟੀ ਦਾ ਬੰਦਾ ਟੁੱਟ ਕੇ ਨਹੀਂ ਗਿਆ, ਆਪਦੇ ਹੀ ਬੰਦਿਆਂ ਨੂੰ ਆਪ ਹੀ ਸਰੋਪੇ ਪਾ ਕੇ ਤੇ ਉਹੋ ਹੀ ਮੰਨ ਲਓ ਆਪਦੀ ਹਵਾ ਬਣਾਉਣ ਦੇ ਖਾਤਰ ਤੇ ਬਦਨਾਮੀ ਕਰਨ ਡਏ ਆ ਵੀ ਉਹ ਦੂਜੇ ਬੰਦੇ ਅਕਾਲੀ ਦਲ ਦੇ ਆ ਗਏ ਆ। ਕੋਈ ਬੰਦਾ ਨਹੀਂ ਗਿਆ। ਜਿੰਨੇ ਬੰਦੇ ਨੇ ਜੋ ਅਕਾਲੀ ਦਲ ਦੇ ਜਿੱਥੇ ਖਲੋਤੇ ਨੇ, ਉਹ ਸਰਦਾਰ ਵਲਟੋਹਾ ਸਾਹਿਬ ਦੇ ਨਾਲ ਖਲੋਤੇ ਨੇ ਤੇ ਇੱਕ ਹੋ ਕੇ ਖਲੋਤੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸੇ ਕਰਕੇ ਇਕੱਤਰ ਹੋਏ ਹਾਂ, ਜੋ ਕੱਲ੍ਹ ਇੱਥੇ ਹੰਗਾਮਾ ਕੀਤਾ ਹੈ, ਸਰੋਪੇ ਪਾਏ ਭੁੱਲਰ ਸਾਹਿਬ ਨੇ, ਉਹ ਬੰਦਿਆਂ ਕਾਂਗਰਸੀਆਂ ਨੂੰ ਹੀ ਸਰੋਪੇ ਪਾਏ ਆ। ਅਕਾਲੀ ਦਲ ਦਾ ਬੰਦਾ ਉਹਨਾਂ ਦੇ ਨਾਲ ਕੋਈ ਨਹੀਂ ਗਿਆ, ਸਾਰੇ ਵਲਟੋਹਾ ਸਾਹਿਬ ਦੇ ਨਾਲ ਖੜ੍ਹੇ ਆ ਤੇ ਐਵੇਂ ਜਾਣ ਬੁੱਝ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਬਾਜ ਸਿੰਘ, ਮੇਰੇ ਨਾਲ ਸਰਪੰਚ ਕੁਲਬੀਰ ਸਿੰਘ, ਸਰਪੰਚ ਸਰਦਾਰ ਕੁਲਦੀਪ ਸਿੰਘ, ਸਰਪੰਚ ਸਰਦਾਰ ਲਖਬੀਰ ਸਿੰਘ, ਸਰਪੰਚ ਸਰਦਾਰ ਸਾਹਿਬ ਸਿੰਘ, ਸਰਦਾਰ ਗੁਰਦੇਵ ਸਿੰਘ, ਸਰਦਾਰ ਗੁਰਭੇਜ ਸਿੰਘ। ਅਸੀਂ ਇੱਕ ਸੰਗਤ ਨਾਲ ਕੋਈ ਜਾਣਕਾਰੀ ਸਾਂਝੀ ਕਰਨੀ ਆ ਕਿ ਕੋਈ ਸਰਦਾਰ ਸੁਖਪਾਲ ਸਿੰਘ ਭੁੱਲਰ 26 ਤਰੀਕ ਨੂੰ ਜਿਹੜਾ ਉਹਨਾਂ ਰਤੋਕੀ ਪ੍ਰੋਗਰਾਮ ਰੱਖਿਆ ਸੀ, ਉਹਨਾਂ ਦੇ ਨਾਲ ਜਿਹੜੇ ਸੀ ਕੁਝ ਪਾਰਟੀਆਂ ਚੋਂ ਬੰਦੇ ਉਹਨਾਂ ਦੇ ਨਾਲ ਉਦਣ ਸ਼ਾਮਲ ਹੋਏ ਆ ਤੇ ਕੁਝ ਬੰਦਿਆਂ ਨੇ ਉਸ ਗੱਲ ਤੇ ਪ੍ਰਸ਼ਨ ਚਿੰਨ੍ਹ ਲਾਏ ਆ ਵੀ ਇਹ ਜਿਹੜੇ ਸੀ ਬੰਦੇ ਪਹਿਲਾਂ ਹੀ ਕਾਂਗਰਸੀ ਸੀ ਤੇ ਇਹ ਅਕਾਲੀ ਨਹੀਂ ਸੀ ਜਾਂ ਹੋਰ ਪਾਰਟੀਆਂ ਵਿੱਚ ਨਹੀਂ ਸੀ। ਉਹ ਅਸੀਂ ਇਸ ਕਰਕੇ ਸੰਗਤ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਆ ਵੀ ਉਹ ਬੰਦੇ ਡਿਬੇਟ ਕਰ ਸਕਦੇ ਆ ਵੀ ਉਹ ਕਿਹੜੇ ਸੀ, ਉਹ ਸਾਰੇ ਜਾਣਦੇ ਨੇ। ਤੇ ਮੈਂ ਬੇਨਤੀ ਨਾਲ ਕਰੂੰ, ਹੁਣ ਸਰਦਾਰ ਕੁਲਬੀਰ ਸਿੰਘ ਤੁਹਾਡੇ ਨਾਲ ਆਪਦੇ ਸ਼ਬਦ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਚਲੋ ਇਹਨਾਂ ਭਰਾਵਾਂ ਨੇ, ਸਾਡੇ ਏਰੀਏ ਦੇ ਸਰਪੰਚਾਂ ਨੇ ਲਾਏ ਸੀ ਐਲੀਗੇਸ਼ਨ ਵੀ ਇਹ ਅੱਗੇ ਹੀ ਕਾਂਗਰਸੀ ਬੰਦੇ ਸੀ, ਇਹਨਾਂ ਕਾਂਗਰਸੀਆਂ ਨੇ ਸਰੋਪੇ ਪਾਤੇ। ਮੈਂ ਇਹਨਾਂ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਵੀ ਮਰਜ਼ੀ ਬਹਿ ਕੇ ਆਪਾਂ ਸਾਹਮਣੇ ਬਹਿ ਕੇ ਲਾਈਵ ਡਿਬੇਟ ਕਰੀਏ ਤੇ ਨਾਲ ਹੀ ਉਹਨਾਂ ਬੰਦਿਆਂ ਨੂੰ ਸੱਦ ਲਾਂਗੇ ਵੀ ਪਹਿਲੋਂ ਕਿਹੜੀ ਪਾਰਟੀ ਸੀ। ਐਦਾਂ ਕੰਤੂ ਪਰੰਤੂ ਜਿਹੜਾ ਨਾ ਕਰੋ ਕਿਸੇ ਦੇ ਮੇਰੇ ਭਰਾ। ਬਾਕੀ ਚਲੋ ਇੱਕ ਗੱਲ ਇਹਨਾਂ ਮੇਰਾ ਭਰਾਵਾਂ ਨੇ ਕੀਤੀ ਬਹੁਤ ਵਧੀਆ ਭਈ ਅਕਾਲੀ ਦਲ ਦੇ ਬੰਦੇ ਜਿਹੜੇ ਅਕਾਲੀ ਦਲ ਦੇ ਨਾਲ ਆ ਪੰਜਾਂ ਛੇਆਂ ਪੰਚਾਇਤਾਂ ਦੇ, ਪਰ ਜਿੰਨੇ ਕੱਲ੍ਹ ਖਲੋਤੇ ਸੀ ਇੰਨੇ ਕੁ ਹੈਗੇ, ਇਹ ਜ਼ਰੂਰ ਅਕਾਲੀ ਦਲ 'ਚ ਹੈਗੇ। ਜਿੰਨੇ ਕੁ ਬੰਦੇ ਕੱਲ੍ਹ ਖਲੋਤੇ ਸੀ ਇੰਨੇ ਅਕਾਲੀ ਦਲ ਨਾਲ ਹੈਗੇ ਆ। ਇੱਕ ਸਿਰਫ ਤੇ ਸਿਰਫ ਸੁਖਪਾਲ ਭੁੱਲਰ ਦੀ ਬੁਖਲਾਹਟ ਤੋਂ ਡਰੇ ਹੋਏ ਆ। ਇਹਨਾਂ ਨੂੰ ਪਤਾ ਵੀ 2027 ਦੇ ਵਿੱਚ ਕਾਂਗਰਸ ਪਾਰਟੀ ਬਣ ਰਹੀ ਆ, ਇਸ ਕਰਕੇ ਮੇਰੇ ਭਰਾ ਇਹ ਕੰਤੂ ਪਰੰਤੂ ਕਰਦੇ। ਕੋਈ ਵੀ ਬੰਦਾ ਜਿਹੜਾ ਕਾਂਗਰਸੀ ਨਹੀਂ ਸੀ, ਜਿੰਨੇ ਵੀ ਬੰਦੇ ਤੁਰੇ ਸੀ ਸਾਰੇ ਅਕਾਲੀ ਦਲ ਦੇ ਤੇ ਆਮ ਆਦਮੀ ਪਾਰਟੀ ਦੇ ਬੰਦੇ ਤੁਰੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਵੀਰ ਜੀ, 26 ਤਰੀਕ ਨੂੰ ਸਾਡੇ ਸੁਖਪਾਲ ਸਿੰਘ ਭੁੱਲਰ ਸੇ ਆਏ ਰਤੋਕੇ, ਚਲੋ ਬੰਦੇ ਸ਼ਾਮਲ ਕਰਾਏ ਅਸੀਂ। ਸੋਹਣੇ ਬੰਦੇ ਤੁਰੇ, ਵਧੀਆ ਤੁਰੇ ਆ। ਤੇ ਇੱਕ ਮੂੰਦਪੁਰੇ ਦਾ ਵੀਰ ਗੁਰਲਾਲ ਸਿੰਘ ਕੱਲ੍ਹ ਬੋਲਦਾ ਸੀ, ਕਹਿੰਦਾ ਸੀ ਉਸ ਬੰਦੇ ਨਹੀਂ ਤੁਰੇ, ਸੁਖਪਾਲ ਸਿੰਘ ਭੁੱਲਰ ਵੀ ਗਲਤ ਕਾਂਗਰਸੀ ਬੰਦਿਆਂ ਨੂੰ ਸਰੋਪੇ ਦੁਬਾਰਾ ਪਾਈ ਜਾਂਦਾ। ਠੀਕ ਆ, ਇਸ ਗੱਲ ਤੇ ਗੱਲਾਂ ਕਰਨ ਨਾਲ ਗੱਲ ਨਹੀਂ ਬਣਦੀ। ਇਹ ਵੇਖ ਲਵੇ ਮਨਜੀਤ ਸਿੰਘ ਗੱਬਰ ਕਾਲਜਾ ਸਕੱਤਰੇ ਵਾਲਾ, ਚੀਮਿਆਂ ਦਾ ਪਰਿਵਾਰ ਤੁਰੇ ਆ, ਗੁਰਮੇਸ਼ ਸਿੰਘ ਤੁਰੇ ਆ ਭਗਵਾਨਪੁਰੇ ਤੋਂ, ਠੀਕ ਆ, ਮਨਾਵਿਓਂ ਤੁਰੇ ਆ ਚੱਠੂ ਪਰਿਵਾਰ। ਜੇ ਇਹਨੂੰ ਸ਼ੱਕ ਜਾਪਦਾ ਸਾਡੇ ਨਾਲ ਬਹਿ ਕੇ ਡਿਬੇਟ ਕਰ ਲਵੇ ਕਿਹੜੇ ਕਿਹੜੇ ਪਰਿਵਾਰ ਅਕਾਲੀਆਂ ਟੁੱਟ ਕੇ ਤੇ ਕਾਂਗਰਸਾਂ ਤੁਰੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਦੇਖੋ ਜੀ, ਆਉਣ ਵਾਲੇ ਟਾਈਮ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਭੁੱਲਰ ਆ, ਉਹ ਵੱਡੀ ਲੀਡ ਤੇ ਜਿੱਤ ਹਾਸਲ ਕਰ ਰਿਹਾ। ਲੋਕ ਉਹਨਾਂ ਦੇ ਨਾਲ ਧੜਾ ਧੜ ਤੁਰ ਰਹੇ ਆ। ਤੇ ਸੋ ਜਿਸ ਤਰ੍ਹਾਂ ਸਾਹਿਬ ਸੋਹਣੇ ਦੱਸਿਆ ਵੀ ਪਰਿਵਾਰ ਤੁਰੇ ਨੇ, ਇਹ ਗੱਲ ਤਾਂ ਕੋਈ ਇਹ ਆ ਵੀ ਅੰਦਰ ਖਾਤੇ ਤਾਂ ਕੋਈ ਹੈ ਨਹੀਂ ਗੱਲ, ਸਾਰੇ ਹੀ ਆਪਾਂ ਜਾਣਦੇ ਆ ਵੀ ਆਹ ਪਰਿਵਾਰ ਇਸ ਪਾਰਟੀ ਨਾਲ, ਆਹ ਪਰਿਵਾਰ ਐ ਨਾਲ, ਉਹ ਸਾਰੇ ਨਾਲ ਆਏ ਆ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯੂਥ ਅਕਾਲੀ ਆਗੂ ਗੁਰਲਾਲ ਸਿੰਘ ਮਹਿਮੂਦਪੁਰਾ, ਆਪਣੇ ਹਲਕਾ ਵਿਧਾਇਕ ਖੇਮਕਰਨ ਤੋਂ ਕਾਂਗਰਸੀ ਹਲਕਾ ਵਿਧਾਇਕ ਜੋ ਕੱਲ੍ਹ ਉਹਨਾਂ ਨੇ ਰਤੋਕਿਆਂ ਤੋਂ ਇੱਕ ਆਪਣੇ ਬੰਦੇ ਸ਼ਾਮਲ ਕੀਤੇ ਹੋਏ ਨੇ, ਅਸੀਂ ਤੁਹਾਨੂੰ ਉਸ ਸੰਬੰਧ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਉਹ ਕਹਿੰਦੇ ਆ ਕਿ ਅਸੀਂ ਅਕਾਲੀ ਦਲ ਦੇ ਸ਼ਾਮਲ ਕੀਤੇ ਹੋਏ ਆ, ਉਹ ਬੰਦੇ ਅਸਲ 'ਚ ਹੈ ਹੀ ਕਾਂਗਰਸੀ ਆ। ਬਾਕੀ ਇਹਦੇ ਵਿੱਚ ਝੂਠ ਤੋਂ ਬੜਾ ਗੁਰੇਜ਼ ਕਰਨ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਮੋਹਤਬਰ ਸੱਜਣਾਂ ਨੇ ਉੱਥੇ ਇੱਕ ਵੀਡੀਓ ਰਾਹੀਂ ਦੱਸਿਆ ਹੈ ਵੀ ਜਿਹੜੇ ਬੰਦਿਆਂ ਨੂੰ ਇਹ ਕਹਿਣ ਡਏ ਵੀ ਅਸੀਂ ਸ਼ਾਮਲ ਕੀਤਾ ਹੋਇਆ ਹੈ, ਉਹ ਅਕਾਲੀ ਦਲ, ਕੱਟੜ ਅਕਾਲੀ ਦਲ ਆ, ਪਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਭੁੱਲਰ ਸਾਹਿਬ ਬਹੁਤ ਜ਼ਿਆਦਾ ਝੂਠ ਬੋਲ ਰਹੇ ਨੇ ਤੇ ਜਿਹੜਾ ਬੰਦਾ ਅੱਜ ਝੂਠ ਬੋਲ ਰਿਹਾ ਹੈ, ਉਹ ਕੱਲ੍ਹ ਵੀ ਝੂਠ ਬੋਲੂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਹਾਂ ਕਿ ਜਦੋਂ 2017 ਦੇ ਵਿੱਚ ਭੁੱਲਰ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਆ, ਤੇ ਰਹੀ ਗੱਲ ਝੂਠ ਦੀ, 5 ਸਾਲ ਆਪਾਂ ਝੂਠ ਹੀ ਮਾਰਦੇ ਰਹੇ ਆ। ਜੇ ਆਪਾਂ ਆਪਣੇ ਪਿੰਡ ਵੱਲ ਹੀ ਝਾਤੀ ਮਾਰ ਲਈਏ, ਆਪਣੇ ਪਿੰਡ ਦੇ ਵਿੱਚ ਮੈਨੂੰ ਕੋਈ ਵੀ ਇਹੋ ਜਿਹਾ ਕੋਈ ਰਾਹ ਵਿਖਾ ਦੇ ਜਿਹੜਾ ਇਹਨੇ ਕੋਈ 40 ਸਾਲ ਦਾ ਪੱਕਾ ਕੀਤਾ ਹੋਵੇ। ਜੇ ਸਾਡੇ ਪਿੰਡ ਦਾ ਸਟੇਡੀਅਮ ਹੀ ਤੇ ਉਹ ਵੀ ਇਹਨਾਂ ਉਧੇੜ ਕੇ ਤਾਂ ਇੱਟ ਦਾ ਪਤਾ ਹੀ ਨਹੀਂ ਲੱਗਾ ਕਿੱਧਰ ਚਲੇ ਗਈ ਆ। ਬਾਕੀ ਦੂਜੀ ਗੱਲ, ਝੂਠ ਦੀ ਤੇ ਗੱਲ ਨਾ ਹੀ ਕਰਨ ਚੰਗੀ ਗੱਲ ਆ। ਤੇ ਲੋਕ ਤੁਹਾਨੂੰ ਭਲੀ ਭਾਂਤ ਜਾਣਦੇ ਅੱਗੇ ਹੀ ਵੀ ਭੁੱਲਰ ਸਾਹਿਬ ਤੁਸੀਂ ਪਿੱਛੇ 5 ਸਾਲ ਐਮਐਲਏ ਰਹੇ ਜੋ ਤੇ ਕੀ ਕੀਤਾ ਤੁਸੀਂ ਤੇ ਗਾਂਹ ਕੀ ਕਰੋਗੇ ਤੁਸੀਂ। ਝੂਠੀਆਂ ਛੁਰਲੀਆਂ ਛੱਡਣੀਆਂ ਬੰਦ ਕਰ ਦੇਣ ਤੇ ਸੱਚਾਈ ਤੇ ਚੱਲਣ ਤੇ ਬਾਕੀ ਆਪਦੇ ਬੰਦਿਆਂ ਨੂੰ ਸਰੋਪੇ ਪਾ ਕੇ ਤੇ ਇਹ ਗੱਲ ਨਾ ਕਹਿਣ ਵੀ ਅਸੀਂ ਅਕਾਲੀ ਦਲ ਦੇ ਬੰਦੇ ਸ਼ਾਮਲ ਕਰ ਲਏ ਆ। ਤੇ ਬਾਕੀ ਇਹਨਾਂ ਦੇ ਇੱਕ ਪਿੱਛੇ ਜਿਹੇ ਮੋਹਤਬਰ ਸੱਜਣਾਂ ਨੇ, ਇਹਨਾਂ ਨੇ ਇੱਕ ਕਾਨਫਰੰਸ ਕੀਤੀ, ਜਿਹਦੇ ਵਿੱਚ ਇਹ ਆਪਦੀਆਂ ਪ੍ਰਾਪਤੀਆਂ ਬਾਰੇ ਕਹਿਣਾ ਚਾਹੁੰਦੇ। ਗੁਰਲਾਲ ਮਹਿਮੂਦਪੁਰਾ ਤੇ ਸਿਮਰਨ ਮਨਾਵਾ, ਅਸੀਂ 24 ਘੰਟੇ ਹਲਕੇ ਦੇ ਵਿੱਚ ਹਾਜ਼ਰ ਹਾਂ, ਜਿੱਥੇ ਮਰਜ਼ੀ ਸਾਡੇ ਨਾਲ ਡਿਬੇਟ ਕਰ ਲੈਣ ਤੇ ਆਪਦੀਆਂ ਪ੍ਰਾਪਤੀਆਂ ਦੱਸ ਦੇਣ। ਤੇ ਜੇ ਉਹ 10 ਸਾਲਾਂ 'ਚ ਵਲਟੋਹਾ ਸਾਹਿਬ ਨੇ ਪ੍ਰਾਪਤੀਆਂ ਕੀਤੀਆਂ, ਅਸੀਂ ਉਹ ਗਿਣਾ ਦਾਂਗੇ। ਸਾਡੇ ਸਾਹਮਣੇ ਜਿੱਥੇ ਮਰਜ਼ੀ ਸਾਡੇ ਨਾਲ ਟਾਈਮ ਲੈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਸਿਮਰਨਜੀਤ ਸਿੰਘ ਜੀ ਮਨਾਵਾ, ਯੂਥ ਅਕਾਲੀ ਦਲ ਵੱਲੋਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜੋ ਕੱਲ੍ਹ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਵੀ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ ਬੰਦੇ ਜਿਹੜੇ ਰਤੋਕੇ ਤੋਂ ਸ਼ਮੂਲੀਅਤ ਕਰਾਏ ਆ, ਮੈਂ ਉਸ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਵਾਂ, ਜਿਹੜੀ ਕਿ ਉਹ ਬੰਦੇ ਜਿਹੜੇ ਮੈਨੂੰ ਸੁਣਨ ਚ ਆਈ ਆ, ਸਰਦਾਰ ਜਰਨੈਲ ਸਿੰਘ ਹੋਣਾਂ ਨੇ, ਸਰਦਾਰ ਮਹਿਲ ਸਿੰਘ ਹੋਣਾਂ ਨੇ ਵੀਡੀਓ ਪਾਈ ਅੱਜ ਇੱਕ, ਉਹਨਾਂ ਨੇ ਇਹੋ ਬੇਨਤੀ ਕੀਤੀ ਆ ਵੀ ਭੁੱਲਰ ਸਾਹਿਬ, ਇਹੋ ਜਿਹੀਆਂ ਚੀਜ਼ਾਂ ਨਾ ਸ਼ੋਅ ਕਰੋ, ਤੁਸੀਂ ਸੱਚੀ ਸੁੱਚੀ ਸਿਆਸਤ ਕਰੋ। ਤੇ ਉਸ ਗੱਲ ਦਾ ਗਵਾਹ ਜਿਹੜੀ ਸੰਗਤ ਵਾ, ਇੱਕ ਵੀ ਬੰਦਾ ਜਿਹੜਾ ਵਾ ਉਹ ਉਹਦੇ ਵਿੱਚ ਅਕਾਲੀ ਦਲ ਦਾ ਨਹੀਂ ਹੈ। ਤੁਸੀਂ ਜਿਨ੍ਹਾਂ ਦੇ ਗਲਾਂ 'ਚ ਖੱਟੇ ਸਰੋਪੇ ਪਾਏ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ, ਉਹ ਸਰੋਪਿਆਂ ਦੀ ਸਹੁੰ ਖਾ ਕੇ ਦੱਸ ਦਿਓ ਵੀ ਇੱਕ ਵੀ ਬੰਦਾ ਨਾ ਅਕਾਲੀ ਦਾ ਉਹਦੇ ਵਿੱਚ ਕੋਈ ਅਕਾਲੀ ਦਲ ਦਾ ਹੋਵੇ। ਝੂਠਾ ਪ੍ਰਚਾਰ ਕਰਨਾ ਬੰਦ ਕਰੋ, ਸੱਚੀ ਸੁੱਚੀ ਸਿਆਸਤ ਕਰੋ। ਮੈਂ ਤੁਹਾਡੇ ਅੱਗੇ ਇਹੋ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਗਲਤ ਕੰਮ ਨਾ ਕਰੀਏ, ਆਪਾਂ ਵਧੀਆ ਰਾਜਨੀਤੀ ਕਰੀਏ ਤੇ ਆਉਣ ਵਾਲਾ ਸਮਾਂ ਜਿਹੜਾ ਵਾ ਹਰ ਇੱਕ ਨੂੰ ਪਤਾ ਹੋਵੇ ਬੰਦਾ ਸੱਚਾ। ਬਾਕੀ ਝੂਠਾਂ ਦਾ ਆਪਾਂ ਸਹਾਰਾ ਲੈਣਾ ਬੰਦ ਕਰੀਏ। ਜੇ ਤੁਸੀਂ ਅੱਜ ਹੀ ਝੂਠ ਮਾਰਦੇ ਰਹੇ ਤੇ ਕੱਲ੍ਹ ਨੂੰ ਤੁਸੀਂ ਲੋਕਾਂ ਦਾ ਕੀ ਸਵਾਰੋਗੇ? ਬਾਕੀ ਰਹੀ ਗੱਲ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ, ਇਹੋ ਜਿਹੇ ਸ਼ਖਸ ਹਨ ਜਿਨ੍ਹਾਂ ਨੇ ਆਪਣੇ ਇਲਾਕੇ ਦੀ ਬਹੁਤ ਵਧੀਆ ਡਿਵੈਲਪਮੈਂਟ ਕੀਤੀ ਹੈ, ਜਿਹੜੀ ਅੱਜ ਤੱਕ ਕੋਈ ਸਰਕਾਰ ਨਹੀਂ ਕਰ ਸਕੀ। ਜੋ ਅਕਾਲੀ ਦਲ ਨੇ ਕੀਤਾ ਵਾ, ਤੁਹਾਨੂੰ ਵੀ ਪਤਾ ਵਾ। ਤੁਸੀਂ ਸੱਚੇ ਦਿਲ ਨਾਲ ਕਹਿ ਲਓ, ਜੇ ਨਹੀਂ ਹੋਇਆ ਤਾਂ ਦੱਸੋ। ਬਾਕੀ ਤੁਸੀਂ ਝੂਠਾਂ ਤੋਂ ਗੁਰੇਜ਼ ਕਰੋ, ਆਉਣ ਵਾਲਾ ਸਮਾਂ ਤੁਹਾਨੂੰ ਆਪੇ ਦੱਸੂਗਾ ਕੌਣ ਸੱਚਾ ਤੇ ਕੌਣ ਝੂਠਾ ਵਾ। ਜੋ ਬੱਬੂ ਬੈਂਕਾ ਥੋੜ੍ਹੇ ਦਿਨਾਂ ਪਿਛਲੇ ਦਿਨਾਂ ਤੋਂ ਮਤਲਬ ਸ਼ਮੂਲੀਅਤ ਕੀਤੀ ਉਹਨਾਂ ਨੇ, ਤੁਹਾਨੂੰ ਉਹਨਾਂ ਦਾ ਡਰ ਵੇਖ ਕੇ ਹੀ ਤੁਹਾਨੂੰ ਇਹ ਹੋ ਗਿਆ ਵੀ ਖਰੇ ਕੀ ਹੋ ਜਾਣਾ। ਜੋ ਵਿਰਸਾ ਸਿੰਘ ਵਲਟੋਹਾ ਦੇ ਵਿੱਚ ਹੈਗਾ ਵਾ, ਉਹ ਸੰਗਤ ਨੂੰ ਪਤਾ ਵਾ। ਝੂਠ ਮਾਰ ਮਾਰ ਕੇ, ਮਾਰ ਮਾਰ ਕੇ ਇਹੋ ਜਿਹਾ ਕੰਮ ਨਾ ਕਰੋ। ਮੈਂ ਤੇ ਇਹੋ ਬੇਨਤੀ ਕਰਨੀ ਚਾਹੁੰਦਾ ਸਾਰੇ ਸੱਜਣਾ ਵੀਰਾਂ ਨੂੰ, ਸੱਚੀ ਸੁੱਚੀ ਸਿਆਸਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।